ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ। ਤੇ ਇੱਥੇ ਮੈਂ ਉੱਠ ਚੁੱਕੀ ਸੀ ਤੇ ਮੈਂ ਇੱਥੇ ਰਾਤ ਨੂੰ ਜਿਹੜਾ ਦੁੱਧ ਨੂੰ ਉਬਾਲਾ ਦਿੱਤਾ ਸੀ, ਉਹਦੇ ਵਿੱਚੋਂ ਮਲਾਈ ਕੱਢ ਕੇ ਦੁੱਧ ਮੈਂ ਜੱਗ ਦੇ ਵਿੱਚ ਕੱਢਤਾ ਸੀ। ਤੇ ਇੱਧਰ ਫਿਰ ਮੈਂ ਲੱਗ ਗਈ ਸੀ ਹੈ ਨਾ ਭਾਂਡੇ ਕੱਢਣ ਟੋਕਰੇ ਦੇ ਵਿੱਚੋਂ। ਤੇ ਮੈਂ ਕਿਹਾ ਚੱਲ ਵੀ ਚਾਹ ਧਰਨੀ ਸੀ ਆਪਾਂ, ਮੈਂ ਗਲਾਸ ਚੱਕਦੀ ਸੀ। ਫਿਰ ਮੈਂ ਇੱਧਰ ਬਸ ਮੋਟੇ ਜਿਹੇ ਭਾਂਡੇ ਕੱਢ ਕੇ ਤੇ ਡੋਲੂ ਵਗੈਰਾ ਦਾ ਢੱਕਣ ਲਾਤਾ ਸੀ ਤੇ ਚਮਚੇ ਚਮਚੇ ਰੱਖ ਕੇ ਫਿਰ ਮੈਂ ਇੱਥੇ ਲੱਗ ਗਈ ਸੀ ਚਾਹ ਧਰਨ। ਤੇ ਚਾਹ ਦੇ ਮੈਂ 2 ਗਲਾਸ ਪਾਣੀ ਦੇ ਪਾਉਂਦੀ ਹੁੰਦੀ ਹਾਂ। ਤੇ ਅੱਜ ਚਾਹ ਥੋੜ੍ਹੀ ਜਿਹੀ ਜ਼ਿਆਦਾ ਬਣ ਗਈ ਸੀ, ਜ਼ਿਆਦਾ ਤਾਂ ਨਹੀਂ ਬਣੀ ਸੀ। ਤੇ ਸੁਨੇਹਾ ਨੇ ਪੀਤੀ ਨਹੀਂ, ਕਹਿੰਦੀ ਮੈਂ ਪੀਣੀ ਨਹੀਂ। ਤੇ ਮੈਂ ਕਿਹਾ ਠੀਕ ਆ। ਤੇ ਫਿਰ ਪਹਿਲਾਂ ਉਹਨੇ ਦੱਸਿਆ ਨਹੀਂ, ਫਿਰ ਮੈਂ ਬਣਾ ਲਈ ਸੀ ਉਹਦੀ ਵੀ ਚਾਹ ਤਾਂ ਕਰਕੇ। ਤੇ ਫਿਰ ਮੈਂ ਇੱਥੇ ਬਸ ਰਸੋਈ ਦਾ ਕੰਮ ਨਿਬੇੜ ਕੇ ਤੇ ਫਿਰ ਆਪਾਂ ਇੱਥੇ ਹੈ ਨਾ ਲੱਗ ਗਏ ਸੀ ਕੰਮ ਧੰਦੇ ਕਰਨ ਆਪਦੇ ਆਪਦੇ। ਤੇ ਸੁਨੇਹਾ ਝਾੜੂ ਲਾਉਣ ਲੱਗੀ ਸੀ, ਇੱਥੇ ਰੀਸ਼ੂ ਉੱਠ ਚੁੱਕਿਆ ਸੀ। ਤੇ ਇੱਧਰ ਮੈਂ ਲਏ ਸੀ ਪਿਆਜ਼, ਤੇ ਪਿਆਜ਼ਾਂ ਵਾਲਾ ਕਈ ਦਿਨ ਹੋ ਗਏ ਆਉਂਦਾ ਹੀ ਨਹੀਂ ਸੀ ਤੇ ਪਿਆਜ਼ ਮੁੱਕਣ ਵਾਲੇ ਸੀ, 2-4 ਹੀ ਰਹਿੰਦੇ ਸੀ। ਤੇ ਮੀਂਹ ਦਾ ਮੌਸਮ ਸੀ ਕਿਉਂਕਿ ਰਾਤ ਨੂੰ ਮੀਂਹ ਬਹੁਤ ਜ਼ਿਆਦਾ ਪਿਆ ਸੀ ਸਾਡੇ। ਤੇ ਫਿਰ ਇੱਥੇ ਹੈ ਨਾ ਹਵਾ ਚੱਲੀ ਜਾਂਦੀ ਆ ਤੇ ਮੌਸਮ ਠੰਡਾ ਠਾਰ ਸੀ, ਗਰਮੀ ਹੈ ਨਹੀਂ ਸੀ। ਤੇ ਫਿਰ ਮੈਂ ਇੱਥੇ ਲੱਗ ਗਈ ਸੀ ਨਾ ਗੰਢੇ ਜਿਹੜੇ ਲਏ ਸੀ ਆਪਾਂ ਪਿਆਜ਼ ਤੇ ਟੋਕਰੀ ਦੇ ਵਿੱਚ ਪਾਉਣਾ। ਮੈਂ ਕਿਹਾ ਬਾਹਰ ਹੀ ਲੈ ਆਈ ਫਿਰ ਮੈਂ ਟੋਕਰੀ, ਮੈਂ ਕਿਹਾ ਚੰਗੀ ਤਰ੍ਹਾਂ ਪਾ ਦਿੰਦੀ ਹਾਂ। ਤੇ ਇੱਥੇ ਨਾ ਆਹ ਰੈਪਰ ਜਿਹਾ ਇਹਦਾ ਗੰਦਾ ਜਿਹਾ ਹੋ ਰਿਹਾ ਸੀ ਤੇ ਇਹਦੇ ਵਿੱਚ ਛਿਲਕੇ ਸੀ। ਮੈਂ ਸੁਨੇਹਾ ਨੂੰ ਕਿਹਾ ਵੀ ਬਾਲਟੀ ਲਿਆ ਦੇ ਕੂੜੇ ਵਾਲੀ, ਮੈਂ ਇਹਦੇ ਵਿੱਚ ਹੀ ਪਾ ਦਿੰਦੀ ਹਾਂ ਕਿਉਂਕਿ ਖਿੰਡਣਗੇ ਫਿਰ ਉੱਡਣਗੇ, ਕਿਉਂਕਿ ਹਵਾ ਚੱਲਦੀ ਸੀ, ਦੇਖ ਹੀ ਰਹੇ ਹੋ ਤੁਸੀਂ ਦਰਖਤ ਹਿੱਲੀ ਜਾਂਦੇ ਆ। ਤੇ ਫਿਰ ਮੈਂ ਇਹਦੇ ਵਿੱਚੋਂ ਨਾ ਪਿਆਜ਼ ਸਾਰੇ ਕੱਢ ਦੂੰਗੀ ਬਾਹਰ ਇੱਕ ਵਾਰ। ਤੇ ਮੈਂ ਕਿਹਾ ਵੀ ਪਹਿਲਾਂ ਦੂਜੇ ਜਿਹੜੇ ਲਏ ਆ ਉਹ ਪਾ ਦਈਏ ਆਪਾਂ ਟੋਕਰੀ 'ਚ, ਤੇ ਵੀ ਫਿਰ ਆਪਾਂ ਹੈ ਨਾ ਜਿਹੜੇ ਪਹਿਲਾਂ ਵਾਲੇ ਉਹ ਉੱਤੋਂ ਦੀ ਧਰ ਦਾਂਗੇ ਪਿਆਜ਼। ਤੇ ਬਸ ਫਿਰ ਮੈਂ ਇੱਥੇ ਸਾਰਾ ਰੈਪਰ ਲਾਤੇ ਸੀ ਤੇ ਫਿਰ ਮੈਂ ਟੋਕਰੀ ਚੰਗੀ ਤਰ੍ਹਾਂ ਝਾੜ ਲੂੰਗੀ। ਤੇ ਕੁਛ ਤਾਂ ਵਿੱਚ ਪੈ ਗਏ ਸੀ ਛਿਲਕੇ ਬਾਲਟੀ 'ਚ, ਕੁਛ ਹੈ ਨਾ ਥੱਲੇ ਡਿੱਗ ਗਏ ਸੀ। ਮੈਂ ਕਿਹਾ ਚੱਲ ਸੁਨੇਹਾ ਝਾੜੂ ਲਾਉਂਦੀ ਸੀ, ਮੈਂ ਕਿਹਾ ਚੱਲ ਲਾ ਦੂਗੀ ਇੱਥੇ ਵੀ। ਤੇ ਤਾਂ ਕਰਕੇ ਫਿਰ ਮੈਂ ਨਾ ਇੱਥੇ ਚੰਗੀ ਤਰ੍ਹਾਂ ਸਾਰੇ ਛਿਲਕੇ ਛੁਲਕੇ ਚੱਕੀ ਜਾਂਦੀ ਸੀ। ਛਿਲਕੇ ਚੱਕ ਕੇ ਟੋਕਰੀ ਦੇ ਵਿੱਚੋਂ ਕੱਢਤੇ ਸੀ ਮੈਂ ਬਾਹਰ ਸਾਰੇ। ਤੇ ਫਿਰ ਮੈਂ ਰੈਪਰ ਵਿਛਾ ਦੂੰਗੀ ਸਾਰੇ। ਤੇ ਦੋ ਹੀ, ਇੱਕ ਮੈਂ ਧੋਤਾ ਸੀ ਨਾ, ਉਹ ਉੱਥੇ ਪਿਆ ਰੈਪਰ, ਉਹ ਕੰਧੋਲੀ ਦੇ ਵੀ ਨਾ ਸਾਈਡ 'ਤੇ ਡਿੱਗ ਗਿਆ ਸੀ। ਤੇ ਉਹ ਫਿਰ ਮੈਂ ਹੁਣ ਧੋਊਂਗੀ ਜਦੋਂ ਮਾੜੀ ਜਿਹੀ ਧੁੱਪ ਧੱਪ ਨਿਕਲੂਗੀ, ਤਾਂ ਮੌਸਮ ਮੀਂਹ ਦਾ ਹੀ ਆ। ਤੇ ਫਿਰ ਉਹਨੂੰ ਧੋ ਕੇ ਫਿਰ ਆਪਾਂ ਤੀਜਾ ਵੀ ਇਹਦੇ ਵਿੱਚ ਲਾ ਦਾਂਗੇ। ਤੇ ਬਸ ਫਿਰ ਮੈਂ ਇੱਥੇ ਪਿਆਜ਼ ਪਾਉਣ ਲੱਗ ਗਈ ਸੀ।
ਫਿਰ ਇੱਥੇ ਮੈਂ ਪਿਆਜ਼ ਪਾ ਕੇ ਰੱਖਤੇ ਸੀ, ਸੁਨੇਹਾ ਨੇ ਝਾੜੂ ਝੂੜੂ ਲਾਤਾ ਸੀ ਆਪਦਾ। ਅਤੇ ਫਿਰ ਮੈਂ ਇੱਥੇ ਆ ਗਈ ਸੀ ਰਸੋਈ ਦੇ ਵਿੱਚ। ਰਸੋਈ 'ਚ ਮੈਂ ਇੱਥੇ ਲੱਗ ਗਈ ਸੀ ਨਾ, ਸੁਨੇਹਾ ਕਹਿੰਦੀ ਮੈਂ ਦੁੱਧ ਪੀਣਾ ਅਤੇ ਦੁੱਧ ਗਰਮ ਕਰ ਦੇ ਵੀ ਮੈਂ ਬਿਸਕੁਟ ਖਾ ਲੂੰਗੀ, ਕਿਉਂਕਿ ਉਹਨੇ ਚਾਹ ਪੀਤੀ ਨਹੀਂ ਸੀ ਸੁਬਾਹ ਦੀ। ਫਿਰ ਮੈਂ ਉਹਦੇ ਵਾਸਤੇ ਦੁੱਧ ਗਰਮ ਕਰਨ ਲੱਗ ਗਈ ਸੀ, ਮੈਂ ਕਿਹਾ ਚੱਲ ਕਰ ਦਿੰਦੀ। ਅਤੇ ਇੱਥੇ ਦੇਖੋ ਜੀ ਕਿੰਨਾ ਹਨੇਰਾ ਲੱਗੀ ਜਾਂਦਾ, ਕਿਉਂਕਿ ਹਨੇਰਾ ਇਸ ਕਰਕੇ ਬੱਦਲਵਾਈ ਬਹੁਤ ਜ਼ਿਆਦਾ ਸੀ ਅਤੇ ਕਾਲਾ ਕਾਲਾ ਬੱਦਲ ਚੜ੍ਹਿਆ ਹੋਇਆ ਸੀ, ਹਨੇਰਾ ਜਿਹਾ ਸੀ। ਅਤੇ ਇੱਥੇ ਲਾਈਟ ਮੈਂ ਜਗਾਈ ਨਹੀਂ ਸੀ, ਭੁੱਲ ਗਈ ਸੀ ਲਾਈਟ ਜਗਾਉਣੀ, ਤਾਂ ਕਰਕੇ ਹਨੇਰਾ ਜਿਹਾ ਲੱਗੀ ਜਾਂਦਾ। ਅਤੇ ਬਸ ਫਿਰ ਮੈਂ ਇੱਥੇ ਦੁੱਧ ਧਰਤਾ ਸੀ ਗਰਮ ਅਤੇ ਮਿੱਠਾ ਪਾਤਾ ਸੀ ਥੋੜ੍ਹਾ ਜਿਹਾ। ਅਤੇ ਇੱਥੇ ਮੈਂ ਸੈਲਫ ਵਗੈਰਾ ਸਾਫ਼ ਕਰਨ ਲੱਗ ਗਈ ਸੀ, ਕਿਉਂਕਿ ਇੱਥੇ ਪਾਣੀ ਪੂਣੀ ਦੇ ਛਿੱਟੇ ਪੈ ਹੀ ਜਾਂਦੇ ਆ ਹੈ ਨਾ ਕੰਮ ਕਰਦਿਆਂ ਤੋਂ, ਤਾਂ ਕਰਕੇ ਫਿਰ ਮੈਂ ਇੱਥੇ ਬਸ ਨਾ ਉਹ ਲੱਗ ਗਈ ਸੀ ਕੱਪੜਾ ਫੇਰਨ 'ਤੇ। ਅਤੇ ਫਿਰ ਮੈਂ ਇਹਦੇ ਵਿੱਚੋਂ ਰੋਟੀ ਕੱਢਣ ਲੱਗ ਗਈ ਸੀ ਰਾਤ ਵਾਲੀ, ਮੈਂ ਕਿਹਾ ਰਾਤ ਵਾਲੀ ਰੋਟੀ ਕੱਢਦਾ। ਅਤੇ ਅੱਜ ਮੈਂ ਨਾ ਰੋਟੀ ਲਿਜਾਣੀ ਭੁੱਲ ਗਈ, ਉੱਥੇ ਗਊਸ਼ਾਲਾ ਬਣੀ ਹੈ ਮੰਦਰ ਦੇ ਵਿੱਚ, ਅਤੇ ਉੱਥੇ ਫਿਰ ਮੈਂ ਨਾ ਉਹ ਰੋਟੀ ਪਾ ਜਾਂਦੀ ਹੁੰਦੀ ਹਾਂ ਗਾਵਾਂ ਨੂੰ ਅਤੇ ਆਟਾ ਊਟਾ ਹੁੰਦਾ ਪੇੜੇ ਪਾ ਦਿੰਦੀ ਹੁੰਦੀ ਹਾਂ। ਅਤੇ ਅੱਜ ਰੋਟੀਆਂ ਕਾਫੀ ਪਈਆਂ ਸੀ ਅਤੇ ਕੁਛ ਰਾਤ ਮੀਂਹ ਨਾਲ ਭਿੱਜ ਗਈਆਂ ਅਤੇ ਉਹ ਗਿੱਲੀਆਂ ਹੋਈਆਂ ਪਈਆਂ ਸੀ, ਅਤੇ ਤਾਂ ਕਰਕੇ ਫਿਰ ਮੈਥੋਂ ਮੈਂ ਭੁੱਲ ਗਈ ਲਿਜਾਣੀਆਂ। ਅਤੇ ਬਸ ਫਿਰ ਮੈਂ ਇੱਥੇ ਹੋ ਗਿਆ ਸੀ ਕੰਮ ਕੁੰਮ ਕਰਕੇ, ਭਾਂਡੇ ਵਗੈਰਾ ਮਾਂਜ ਕੇ, ਅਤੇ ਮੈਂ ਇੱਥੇ ਨਾ ਲੱਗ ਗਈ ਸੀ ਉਹ ਕਰਨ, ਛੋਲੇ ਰਾਤ ਭਿਉਂਤੇ ਸੀ ਕਾਲੇ ਚਣੇ, ਅਤੇ ਉਹਨੂੰ ਉਬਾਲਣ ਲੱਗ ਗਈ ਸੀ। ਅਤੇ ਮੈਂ ਇੱਥੇ ਪਾਣੀ ਧਰਤਾ ਸੀ ਅਤੇ ਛੋਲਿਆਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਅਤੇ ਹੈ ਨਾ ਵਾਸ਼ ਕਰਕੇ ਫਿਰ ਮੈਂ ਕੁੱਕਰ ਦੇ ਵਿੱਚ ਪਾਤੇ। ਅਤੇ ਇਹਦੇ ਵਿੱਚ ਹੁਣ ਆਪਾਂ ਨਮਕ ਪਾ ਦਾਂਗੇ ਥੋੜ੍ਹਾ ਜਿਹਾ, ਕਈ ਮਿੱਠਾ ਸੋਡਾ ਪਾ ਦਿੰਦੇ ਆ, ਪਰ ਮੇਰੇ ਕੋਲ ਮਿੱਠਾ ਸੋਡਾ ਹੈ ਨਹੀਂ ਸੀ, ਫਿਰ ਮੈਂ ਨਮਕ ਹੀ ਪਾ ਦਿੰਦੀ ਹੁੰਦੀ ਥੋੜ੍ਹਾ ਜਿਹਾ। ਅਤੇ ਇੱਥੇ ਫਿਰ ਮੈਂ ਕੁੱਕਰ ਦਾ ਢੱਕਣ ਲਾਤਾ ਸੀ ਅਤੇ ਕੁੱਕਰ ਦਾ ਢੱਕਣ ਲਾ ਕੇ ਫਿਰ ਮੈਂ ਇੱਥੋਂ ਸਮਾਨ ਚੱਕਣ ਲੱਗ ਗਈ ਸੀ ਜਿਹੜਾ ਫਾਲਤੂ ਦਾ ਸੀ ਸਮਾਨ, ਅਤੇ ਸਾਰਾ ਮੈਂ ਚੱਕ ਦੂੰਗੀ ਇੱਥੋਂ। ਅਤੇ ਬਾਕੀ ਹੈ ਨਾ ਜਿਹੜਾ ਉਹ ਸਿਲੰਡਰ ਆ ਸਾਡਾ ਉਹ ਮੁੱਕਣ ਵਾਲਾ ਸੀ, ਅਤੇ ਮੁੱਕਣ ਵਾਲਾ ਸੀ, ਮੈਂ ਫਿਰ ਕਿਹਾ ਮੈਨੂੰ ਯਾਦ ਨਹੀਂ ਸੀ ਵੀ ਕਿੰਨੀ ਤਰੀਕ ਨੂੰ ਲਾਇਆ। ਅਤੇ ਫਿਰ ਮੈਂ ਨਾ ਹੀਟਰ ਥੋੜ੍ਹਾ ਜਿਹਾ ਸੈੱਟ ਕੀਤਾ, ਇਹਦਾ ਸਪਰਿੰਗ ਜਿਹਾ ਝੜਿਆ ਹੋਇਆ ਸੀ, ਹੀਟਰ ਨੂੰ ਸੈੱਟ ਕਰਕੇ ਫਿਰ ਮੈਂ ਲਾਇਆ। ਮੈਂ ਕਿਹਾ ਚੱਲ ਹੈ ਨਾ ਕੀ ਪਤਾ ਕਦੋਂ ਮੁੱਕ ਜਾਵੇ, ਚੱਲ ਹੀਟਰ ਨਾਲ ਚਲਾ ਲਾਂਗੇ, ਵੀ ਉਹ ਹਜੇ ਮੇਰੇ ਕੋਲ ਪੈਸੇ ਵੀ ਹੈ ਨਹੀਂ ਸੀ, ਅਰੇਂਜਮੈਂਟ ਹੈ ਨਹੀਂ ਸੀ ਪੈਸਿਆਂ ਦਾ। ਅਤੇ ਇੱਕ ਫਿਰ ਮੈਂ ਦੂਸਰਾ ਸਿਲੰਡਰ ਹੈ ਨਾ ਮੀਂਹ ਕਣੀ ਦੇ ਵਿੱਚ ਜਦ ਮੁੱਕ ਜਾਏ ਫਿਰ ਬਹੁਤ ਔਖਾ ਹੋ ਜਾਂਦਾ, ਨਾ ਤਾਂ ਆਪਾਂ ਚੁੱਲ੍ਹੇ 'ਤੇ ਕੰਮ ਕਰ ਸਕਦੇ ਹਾਂ। ਅਤੇ ਚੱਲ ਹੈ ਨਾ ਮੈਨੂੰ ਐਂ ਸੀ ਵੀ ਚੱਲ ਥੋੜ੍ਹਾ ਮੋਟਾ ਟਾਈਮ ਨਿਕਲ ਜੂਗਾ ਹਫ਼ਤਾ ਕੁ, ਅਤੇ ਫਿਰ ਆਪਾਂ ਭਰਾ ਲਾਂਗੇ ਸਿਲੰਡਰ, ਅਤੇ ਵੀ ਰੋਟੀ ਰੋਟੀ ਇਕੱਲੀ ਗੈਸ 'ਤੇ ਲਾ ਲਿਆ ਕਰਾਂਗੇ, ਅਤੇ ਚਾਹ ਅਤੇ ਦੁੱਧ ਨੂੰ ਉਬਾਲਾ ਹੈ ਨਾ ਸਬਜ਼ੀ ਵਗੈਰਾ ਉਹ ਆਪਾਂ ਹੀਟਰ 'ਤੇ ਬਣਾ ਲਿਆ ਕਰਾਂਗੇ। ਇਸ ਕਰਕੇ ਮੈਂ ਹੀਟਰ ਚਾਲੂ ਕੀਤਾ ਫਿਰ। ਅਤੇ ਬਸ ਫਿਰ ਮੈਂ ਇੱਥੇ ਨਾ ਬਾਹਰ ਚਲੀ ਗਈ ਸੀ ਉਹ ਕਰਨ ਝਾੜੂ ਲੈਣ, ਅਤੇ ਝਾੜੂ ਮੈਂ ਤਾਂ ਲੈ ਕੇ ਆਈ ਹਾਂ, ਉਹ ਤਾਂ ਝਾੜੂ ਲਾਤਾ ਸੀ ਸੁਨੇਹਾ ਨੇ। ਇੱਥੇ ਨਾ ਮਿੰਗਣੇ ਮਿੰਗਣੇ ਕੀਤੀਆਂ ਪਈਆਂ ਚੂਹੀਆਂ ਦੀਆਂ, ਅਤੇ ਫਿਰ ਮੈਨੂੰ ਨਾ ਦੇਖ ਕੇ ਹੋਰ ਹੀ ਹੁੰਦਾ ਅਜੀਬ ਜਿਹਾ। ਅਤੇ ਕਈ ਤਾਂ ਹੈ ਨਾ ਨਹੀਂ ਸਾਫ਼ ਸਫਾਈ ਰੱਖਦੇ ਹੋਣਗੇ, ਪਰ ਮੈਨੂੰ ਸਾਫ਼ ਸਫਾਈ ਦਾ ਬਹੁਤ ਆ। ਮੈਨੂੰ ਤਾਂ ਐਂ ਬਸ ਹੁੰਦਾ ਵੀ ਇੱਥੇ ਕੁਛ ਡੁੱਲਿਆ ਹੁੰਦਾ ਜਾਂ ਕੁਛ ਹੈ ਨਾ, ਮੈਨੂੰ ਐਂ ਹੁੰਦਾ ਵੀ ਪਹਿਲਾਂ ਸਾਫ਼ ਕਰਾਂ ਫਿਰ ਆਪਦਾ ਰੋਟੀ ਪਾਣੀ ਬਣਾਵਾਂ। ਫਿਰ ਮੈਂ ਇੱਥੋਂ ਸਾਰੇ ਸੈਲਫ ਸਾਫ਼ ਕੀਤੀ, ਬਾਰੀ ਸਾਫ਼ ਕੀਤੀ। ਫਿਰ ਮੈਂ ਇੱਧਰੋਂ ਜਿਹੜਾ ਰੈਕ ਬਣੇ ਇਹਦੇ ਉੱਪਰ ਵੀ ਮਿੰਗਣਾਂ ਕੀਤੀਆਂ ਪਈਆਂ ਸੀ ਕੱਪੜੇ ਦੇ ਉੱਤੇ, ਫਿਰ ਇਹ ਵੀ ਮੈਂ ਸਾਰੀ ਹੈ ਨਾ ਝਾੜੂ ਨਾਲ ਸਾਫ਼ ਕੀਤਾ। ਅਤੇ ਮੈਨੂੰ ਤਾਂ ਅਲਕਤ ਜਿਹੀ ਆਉਣ ਲੱਗ ਜਾਂਦੀ ਜਦੋਂ ਗੰਦ ਪਿਆ ਹੋਵੇ ਐਂ। ਅਤੇ ਫਿਰ ਬਸ ਮੈਂ ਸਾਫ਼ ਕਰਤਾ ਸੀ ਇੱਥੋਂ ਵੀ। ਅਤੇ ਇਹਨੂੰ ਸਾਫ਼ ਕਰਕੇ ਫਿਰ ਮੈਂ ਹੈ ਨਾ ਸਮਾਨ ਸੈੱਟ ਕਰਕੇ ਰੱਖ ਕੇ ਫਿਰ ਮੈਂ ਇੱਧਰ ਫਰਿੱਜ 'ਤੇ ਆ ਗਈ ਸੀ। ਫਰਿੱਜ 'ਤੇ ਵੀ ਮੈਂ ਕਰੂੰਗੀ ਸਾਫ਼, ਕਿਉਂਕਿ ਫਰਿੱਜ ਦੇ ਉੱਪਰ ਵੀ ਮਿੰਗਣਾਂ ਜਿਹੀਆਂ ਬਹੁਤ ਪਈਆਂ ਸੀ। ਅਤੇ ਇੱਥੇ ਪਰਾਤ ਨਾ ਮੈਥੋਂ ਥੱਲੇ ਡਿੱਗ ਗਈ ਸੀ, ਮੈਂ ਟੋਕਰਾ ਰੱਖਣ ਲੱਗੀ ਸੀ, ਟੋਕਰਾ ਤਾਂ ਰੱਖਿਆ ਨਹੀਂ ਗਾ, ਪਰਾਤ ਥੱਲੇ ਡਿੱਗ ਗਈ। ਅਤੇ ਫਿਰ ਮੈਂ ਇੱਥੋਂ ਝਾੜੂ ਨਾਲ ਹੀ ਮਿੰਗਣਾਂ ਜਿਹੀਆਂ ਝਾੜਤੀਆਂ ਸੀ, ਕਿਉਂਕਿ ਨਾ ਕੱਪੜਾ ਮੇਰੇ ਕੋਲ ਇੱਕ ਤਾਂ ਹੈ ਨਹੀਂ ਸੀ, ਇੱਕ ਮੈਂ ਕਿਹਾ ਕੱਪੜੇ ਨਾਲ ਫਿਰ ਕੱਪੜੇ 'ਤੇ ਲੱਗ ਜਾਂਦੇ, ਫਿਰ ਕੱਪੜਾ ਧੋਣ ਵਾਲਾ ਜਾਂਦਾ। ਮੈਂ ਝਾੜੂ ਹੀ ਮਾਰਤਾ ਉੱਪਰ, ਮੈਂ ਕਿਹਾ ਚੰਗੀ ਤਰ੍ਹਾਂ ਮੈਂ ਝਾੜਦਾ। ਅਤੇ ਫਰਿੱਜ ਦੇ ਵਿੱਚ ਵੀ ਫਿਰਦੀ ਰਹਿੰਦੀ ਹੈ ਚੂਹੀ, ਅਤੇ ਮੈਨੂੰ ਤਾਂ ਹੋਰ ਹੀ ਹੁੰਦਾ ਅਜੀਬ ਜਿਹਾ। ਅਤੇ ਤਾਂ ਕਰਕੇ ਫਿਰ ਮੈਂ ਨਾ ਸਾਰਾ ਝਾੜ ਝੜਾਈ ਕਰਤਾ ਸੀ। ਅਤੇ ਫਿਰ ਮੈਂ ਇੱਥੇ ਲਾਉਂਗੀ ਹੁਣ ਝਾੜੂ, ਕਿਉਂਕਿ ਇੱਥੇ ਸਾਰੀਆਂ ਮਿੰਗਣਾਂ ਡਿੱਗ ਗਈਆਂ ਸੀ ਅਤੇ ਹੋਰ ਜਿਹੜਾ ਰੋਟੀ ਦਾ ਸੀ ਹੈ ਨਾ ਮਾੜਾ ਮੋਟਾ ਛਿਲਕਾ ਛੁਲਕਾ ਉਹ ਵੀ ਡਿੱਗ ਜਾਂਦਾ। ਅਤੇ ਇੱਥੇ ਫਿਰ ਮੈਂ ਨਾ ਝਾੜੂ ਲਾ ਦੂੰਗੀ। ਮੈਂ ਕਿਹਾ ਚੱਲ ਪਹਿਲਾਂ ਇੱਥੋਂ ਸੈੱਟ ਜਿਹਾ ਕਰਦਾ ਸਮਾਨ। ਅਤੇ ਬਸ ਮੈਂ ਪਿਆਜ਼ ਅਤੇ ਅਦਰਕ ਰੱਖ ਲਏ ਸੀ ਚੀਰਨ ਵਾਸਤੇ ਵੀ ਮਸਾਲਾ ਬਣਾਵਾਂਗੇ ਆਪਾਂ। ਅਤੇ ਫਿਰ ਮੈਂ ਇੱਥੇ ਝਾੜੂ ਲਾ ਕੇ ਅਤੇ ਫਿਰ ਇੱਥੋਂ ਸਾਫ਼ ਕਰੂੰਗੀ ਰਸੋਈ ਨੂੰ। ਅਤੇ ਬਸ ਫਿਰ ਮੈਂ ਇੱਥੇ ਨਾ ਸਾਰਾ ਸਾਫ਼ ਕਰ ਦੂੰਗੀ ਰਸੋਈ 'ਚ, ਕੂੜਾ ਕੱਢ ਦੂੰਗੀ ਬਾਹਰ। ਅਤੇ ਹੁਣ ਤਾਂ ਸੁਨੇਹਾ ਲਾ ਗਈ ਸੀ ਝਾੜੂ, ਅਤੇ ਫਿਰ ਖਲਾਰਾ ਜਿਹਾ ਪਿਆ ਕਰਕੇ ਫਿਰ ਮੈਂ ਕਿਹਾ ਪੈਰਾਂ ਨਾਲ ਲੱਗਦਾ ਵੀ ਹੋਰ ਥਾਂ ਵੀ ਜਾਊਗਾ, ਤਾਂ ਕਰਕੇ ਫਿਰ ਮੈਂ ਇੱਥੇ ਝਾੜੂ ਲਾ ਦੂੰਗੀ। ਅਤੇ ਬਸ ਫਿਰ ਮੈਂ ਝਾੜੂ ਲਾ ਕੇ ਫਰਿੱਜ ਦੇ ਪਿੱਛੋਂ ਵੀ ਕੱਢਿਆ ਹੈ ਨਾ ਮਿੰਗਣਾ ਮੁੰਗਣਾ, ਅਤੇ ਪਿੱਛੋਂ ਕੱਢ ਕੇ ਫਰਿੱਜ ਦਾ ਫਿਰ ਮੈਂ ਚੰਗੀ ਤਰ੍ਹਾਂ ਝਾੜੂ ਲਾਇਆ, ਕਿਉਂਕਿ ਬੱਚਿਆਂ ਦਾ ਕੰਮ ਬੱਚਿਆਂ ਦਾ ਹੀ ਹੁੰਦਾ। ਅਤੇ ਬਸ ਫਿਰ ਮੈਂ ਇੱਥੇ ਝਾੜੂ ਲਾਉਣ ਲੱਗ ਗਈ ਸੀ, ਆਹ ਦੇਖੋ ਜੀ ਹੈ ਨਾ। ਅਤੇ ਮੈਂ ਸਾਰਾ ਪਾਸੇ ਕਰਕੇ ਚੀਜ਼ਾਂ ਸਮਾਨ ਫਿਰ ਲਾਉਂਦੀ ਹੁੰਦੀ ਹਾਂ ਝਾੜੂ। ਅਤੇ ਨੀਚੋਂ ਫਿਰ ਮੈਂ ਬਹਿ ਕੇ ਲਾਇਆ ਝਾੜੂ, ਇੱਧਰੋਂ ਪਿੱਛੋਂ ਪਿਛਲੀ ਸਾਈਡ ਥੱਲੋਂ ਹੈ ਨਾ ਫਰਿੱਜ ਦੇ ਸਾਰਾ ਕੱਢਿਆ ਮੈਂ ਝਾੜੂ ਨਾਲ ਕੂੜਾ ਜਿਹੜਾ ਵੀ ਸੀ। ਫਿਰ ਦਰਵਾਜ਼ੇ ਦੇ ਬੈਕ ਸਾਈਡ ਤੋਂ ਵੀ ਹੈ ਨਾ ਸਾਰਾ ਕੂੜਾ ਕੱਢਤਾ। ਅਤੇ ਨਾ ਸਾਡੇ ਜਾਲੇ ਦੁਬਾਰੇ ਲੱਗ ਗਏ ਸਾਰੇ ਰੂਮ ਦੇ ਵਿੱਚ, ਰਸੋਈ 'ਚ, ਬਾਥਰੂਮ 'ਚ ਵੀ। ਮੈਂ ਸਾਉਣ ਚੜ੍ਹਨ ਤੋਂ ਪਹਿਲਾਂ ਸਾਰੇ ਲਾਏ ਸੀ ਅਤੇ ਹੁਣ ਫੇਰ ਜਾਲਿਆਂ ਨਾਲ ਭਰ ਗਿਆ ਸਾਰਾ। ਅਤੇ ਕਹਿੰਦੇ ਹੁੰਦੇ ਸਾਉਣ ਦੇ ਵਿੱਚ ਵੀ ਜਾਲੇ ਲਾਉਣੇ ਨਹੀਂ ਚਾਹੀਦੇ। ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਵੀ ਇਹ ਸਹੀ ਹੈ ਗੱਲ ਕਿ ਕਿਵੇਂ ਆ, ਵੀ ਵੱਡੇ ਬਜ਼ੁਰਗ ਨਾਲ ਪਤਾ ਹੋਊਗਾ ਵੀ ਹੈ ਨਾ ਵੀ ਜਾਲੇ ਨਹੀਂ ਲਾਉਣੇ ਚਾਹੀਦੇ, ਇੱਕ ਕੜ੍ਹੀ ਨਹੀਂ ਬਣਾਉਣੀ ਚਾਹੀਦੀ। ਅਤੇ ਕਈ ਤਾਂ ਲੋਕ ਬਣਾ ਲੈਂਦੇ ਕੜ੍ਹੀ ਵੀ ਹੈ ਨਾ, ਉਹਨਾਂ ਦਾ ਹੋਊਗਾ ਆਪਦਾ। ਅਤੇ ਪਰ ਮੈਂ ਤਾਂ ਕੜ੍ਹੀ ਕੁੜੀ ਤਾਂ ਨਹੀਂ ਬਣਾਈ, ਨਾ ਮਸਰਾਂ ਦੀ ਦਾਲ ਬਣਾਈ ਦੀ ਐਂ ਕਹਿੰਦੇ ਹੁੰਦੇ ਸਾਉਣ 'ਚ, ਅਤੇ ਨਾ ਹੈ ਨਾ ਵੀ ਜਾਲੇ ਲਾਈ ਦੇ। ਮੈਨੂੰ ਦੱਸਿਓ ਜ਼ਰੂਰ ਵੀ ਕਿਹਨੂੰ ਕਿਹਨੂੰ ਇਹ ਗੱਲ ਦਾ ਪਤਾ ਅਤੇ ਇਹਦਾ ਕੀ ਰੀਜਨ ਆ। ਮੈਨੂੰ ਰੀਜਨ ਤਾਂ ਪਤਾ ਨਹੀਂ, ਬਸ ਫਿਰ ਮੈਂ ਜਿਹੜੀ ਚੀਜ਼ ਹੁੰਦੀ ਉਹਨੂੰ ਫੋਲੋ ਕਰ ਲੈਂਦੀ ਹੁੰਦੀ। ਅਤੇ ਇੱਥੇ ਫਿਰ ਮੈਂ ਨਾ ਮਸਾਲਾ ਰਗੜ ਲਿਆ ਸੀ, ਮਸਾਲਾ ਮਸੂਲਾ ਰਗੜ ਕੇ ਅਤੇ ਫਿਰ ਮੈਂ ਇੱਥੇ ਤੜਕਾ ਲਾਉਣ ਲੱਗ ਗਈ ਸੀ ਸਬਜ਼ੀ ਨੂੰ। ਅਤੇ ਬਸ ਫਿਰ ਮੈਂ ਤੇਲ ਗਰਮ ਕਰਕੇ ਜੀਰਾ ਪਾਤਾ ਸੀ, ਜੀਰਾ ਪਾ ਕੇ ਫਿਰ ਮੈਂ ਬਸ ਮਸਾਲਾ ਪਾ ਦੂੰਗੀ। ਅਤੇ ਭਾਈ ਕੋਈ ਸਬਜ਼ੀ ਵਾਲਾ ਆਇਆ ਨਹੀਂ ਸੀ, ਨਹੀਂ ਤਾਂ ਮੈਂ ਟਮਾਟਰ ਵੀ ਲੈਣੇ ਸੀ ਅਤੇ ਅਦਰਕ ਤਾਂ ਪਿਆ ਸੀ ਮੇਰੇ ਕੋਲ, ਅਦਰਕ ਸੀ ਅਤੇ ਪਿਆਜ਼ ਸੀ। ਬਸ ਫਿਰ ਮੈਂ ਉਹਨੂੰ ਹੀ ਹੈ ਨਾ ਮਸਾਲੇ ਦੇ ਵਿੱਚ ਕੁੱਟ ਕੇ ਆਪਾਂ ਪਾ ਲਿਆ ਮਸਾਲਾ। ਚੱਲ ਹੈ ਨਾ ਇਹਦੇ ਨਾਲ ਤਰੀ ਜਿਹੀ ਵਧੀਆ ਗਾੜ੍ਹੀ ਬਣ ਜਾਂਦੀ ਹੈ।
ਤੇ ਬਸ ਫਿਰ ਮੈਂ ਮਸਾਲਾ ਪਾ ਕੇ ਤੇ ਇਹਨੂੰ ਹੈ ਨਾ ਮਿਕਸ ਕਰਕੇ ਤੇ ਫਿਰ ਆਪਾਂ ਸਬਜ਼ੀ ਪਾ ਦਾਂਗੇ ਇਹਦੇ ਵਿੱਚ। ਤੇ ਫਿਰ ਅਸੀਂ ਬਣਾਈਆਂ ਸੀ ਪੂਰੀਆਂ ਇੱਥੇ।